ਘਰ ਦਾ ਆਈਂ ਅਸੀਂ ਕੀ ਆਂਦੇ ਔਖਾ ਸੌਖਾ, ਕਈ ਵਾਰ ਰੋਟੀ ਰਾਤ ਨੂੰ ਬਣਦੀ ਹੈ, ਕਈ ਵਾਰ ਨਹੀਂ, ਐਂ ਭੁੱਖੇ ਸੌ ਜਾਂਦੇ ਹਾਂ।
ਅਸੀਂ ਜੀ ਹੈ ਤਾਂ ਲਾਮੋ, ਇੱਥੇ ਧੱਲੇਕੇ ਪਹਿਲਾਂ ਕਿਰਾਏ ਤੇ ਰਹਿੰਦੇ ਸੀ ਜੀ। ਹੁਣ ਜਾਣੀ ਸਾਨੂੰ ਕੋਈ ਨੇ ਸਹਾਇਤਾ ਕਰਤੀ, ਜਗ੍ਹਾ ਸਾਨੂੰ ਲੈ ਕੇ ਦੇਤੀ ਜੀ, ਵੀ ਉਹ ਵੀ ਕੁੜੀਆਂ ਦੇ ਮੂੰਹ ਜੀ। ਇਹ ਜੀ ਮੇਰੀਆਂ ਦੋਹਤੀਆਂ, ਉਹ ਆਪਣੀ ਮਰ ਚੁੱਕੇ ਜੀ। ਹਾਂਜੀ, ਦੋ ਕੁੜੀਆਂ ਜਾਂਦੀਆਂ ਜੀ, ਇੱਕ ਕੁੜੀ ਸੱਤਵੀਂ 'ਚ ਆ ਜੀ, ਇੱਕ ਕੁੜੀ ਪਖਣੀ ਪੰਜਵੀਂ 'ਚ ਆ। ਇੱਕ ਕੁੜੀ ਨੂੰ ਵਿਚਾਰੀ ਗੂੰਗੀ, ਉਹ ਤੇ ਮੇਰੇ ਨਾਲ ਹੀ ਰਹਿੰਦੀ ਹੈ, ਇੱਕ ਛੋਟੀ ਆ। ਤੇ ਜਾਣੀ ਸਾਡੇ ਕੋਈ ਸਾਹਮਣੇ ਵਾਲਾ ਘਰ 'ਚ ਰਹਿ ਨਹੀਂ ਗਿਆ ਗਾ, ਤੇ ਜਾਣੀ ਸਾਡੇ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ, ਬਹੁਤ ਮੁਸ਼ਕਿਲ ਨਾਲ। ਅਸੀਂ ਆਨੇ ਜੀ ਧੀਆਂ ਦਾ ਇੱਕ ਨਹੀਂ ਮਾਣ ਹੁੰਦੀ ਗੀ, ਤੇ ਮੈਂ ਚਾਰ ਲਈ ਫਿਰਦਾ। ਆਹੀ ਆ ਵੀ ਧੀਆਂ ਵਾਲਿਓ, ਇਹਨਾਂ ਦੀ ਝਾਕੋ ਜਿਨ੍ਹਾਂ ਦੇ ਧੀਆਂ ਚਾਰ ਚੁੱਲ੍ਹੇ ਤੇ ਬੈਠੀਆਂ ਮਾਂ ਚੋਰਾ। ਕੋਈ ਮੇਰੀ ਹੈਲਪ ਕਰੋ, ਬਸ ਆਹੀ ਮੰਗ ਆ।
ਮੋਗਾ ਜ਼ਿਲ੍ਹੇ ਦੇ ਪਿੰਡ ਧੱਲੇਕੇ ਵਿੱਚ ਇੱਕ ਗਰੀਬ ਬਜ਼ੁਰਗ ਨਾਨਾ ਬੜੀ ਮੁਸ਼ਕਲ ਨਾਲ ਪਾਲ ਰਿਹਾ ਹੈ ਆਪਣੀਆਂ 4 ਦੋਹਤੀਆਂ ਨੂੰ। ਮੋਗਾ ਜ਼ਿਲ੍ਹੇ ਦੇ ਨੇੜਲੇ ਪਿੰਡ ਧੱਲੇਕੇ ਵਿੱਚ ਇੱਕ ਗਰੀਬ ਪਰਿਵਾਰ ਰਹਿ ਰਿਹਾ ਹੈ, ਜਿਸ ਵਿੱਚ ਇੱਕ ਬਜ਼ੁਰਗ ਕਿਸ਼ਨ ਬਾਬਾ ਰਹਿ ਰਿਹਾ ਹੈ ਆਪਣੀਆਂ 4 ਛੋਟੀਆਂ-ਛੋਟੀਆਂ ਦੋਹਤਰੀਆਂ ਦੇ ਨਾਲ। ਇਹ ਬੱਚੀਆਂ ਦੇ ਮਾਂ-ਬਾਪ ਦੀ ਹੋ ਚੁੱਕੀ ਹੈ ਮੌਤ ਅਤੇ ਨਾਨੀ ਦੀ ਵੀ ਹੋ ਚੁੱਕੀ ਹੈ ਮੌਤ ਅਤੇ ਘਰ ਵਿੱਚ ਅੰਤਾਂ ਦੀ ਗਰੀਬੀ ਹੈ। ਇਹ ਪਰਿਵਾਰ ਜਿਸ ਮਕਾਨ ਵਿੱਚ ਰਹਿ ਰਿਹਾ ਹੈ, ਉਹ ਵੀ ਕਿਸੇ ਦਾਨੀ ਸੱਜਣ ਨੇ ਬਣਾ ਕੇ ਦਿੱਤਾ ਹੈ। ਇਹ ਬੱਚੀਆਂ ਵਿੱਚੋਂ 2 ਬੱਚੀਆਂ ਸਕੂਲ ਜਾਂਦੀਆਂ ਹਨ ਅਤੇ 2 ਬੱਚੀਆਂ ਘਰ ਵਿੱਚ ਰਹਿੰਦੀਆਂ ਹਨ। ਇਹਨਾਂ ਵਿੱਚੋਂ ਇੱਕ ਬੱਚੀ ਗੂੰਗੀ ਅਤੇ ਬੋਲੀ ਹੈ। ਇਹਨਾਂ ਦੇ ਨਾਨੇ ਬਾਬਾ ਕ੍ਰਿਸ਼ਨ ਨੇ ਦੱਸਿਆ ਕਿ ਮੈਂ ਬੱਚੀਆਂ ਨੂੰ ਬੜੀ ਮੁਸ਼ਕਲ ਨਾਲ ਮੰਗ ਤੰਗ ਕੇ ਲਿਆ ਕੇ ਇਹਨਾਂ ਦਾ ਢਿੱਡ ਭਰਦਾ ਹਾਂ ਤੇ ਕਦੇ-ਕਦੇ ਬੱਚੇ ਭੁੱਖੇ ਵੀ ਸੌਂ ਜਾਂਦੇ ਨੇ। ਉਹਨਾਂ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਕਰੀਨ ਦੇ ਉੱਪਰ ਪਰਿਵਾਰ ਦਾ ਅਕਾਊਂਟ ਨੰਬਰ ਅਤੇ ਫੋਨ ਨੰਬਰ ਵੀ ਚੱਲ ਰਿਹਾ ਹੈ। ਤੁਸੀਂ ਇਸ ਪਰਿਵਾਰ ਨਾਲ ਸਿੱਧੀ ਗੱਲ ਵੀ ਕਰ ਸਕਦੇ ਹੋ। Jnews punjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ। ਕੀ ਨਾਮ ਹੈ ਪੁੱਤ?
ਪਿੰਕੀ।
ਪਿੰਕੀ। ਪਿੰਕੀ ਪੜ੍ਹਦੀ ਹੈ ਸਕੂਲ?
ਹਾਂਜੀ।
ਕਿਹੜੀ ਕਲਾਸ 'ਚ?
ਸੱਤਵੀਂ 'ਚ।
ਸੱਤਵੀਂ 'ਚ। ਹੁਣ ਕਿੱਥੇ ਰਹਿੰਦੀ ਹੈ ਤੂੰ, ਆਪਦੇ ਨਾਨਕੇ?
ਹਾਂਜੀ।
ਠੀਕ ਹੈ, ਤੇ ਫਿਰ ਘਰ ਦਾ ਕਿਵੇਂ ਤੁਹਾਡਾ ਗੁਜ਼ਾਰਾ ਚੱਲਦਾ ਪੁੱਤ?
ਘਰ ਦਾ ਆਈ ਅਸੀਂ ਕੀ ਆਂਦੇ ਔਖਾ ਸੌਖਾ, ਕਈ ਵਾਰ ਰੋਟੀ ਰਾਤ ਨੂੰ ਬਣਦੀ ਹੈ, ਕਈ ਵਾਰ ਨਹੀਂ, ਐਂ ਭੁੱਖੇ ਸੌ ਜਾਂਦੇ ਹਾਂ।
ਠੀਕ ਹੈ। ਕਿੰਨੀਆਂ ਭੈਣਾਂ ਤੁਸੀਂ?
ਅਸੀਂ ਤਿੰਨ ਆ, ਇੱਕ ਗੂੰਗੀ ਆ ਤੇ ਇੱਕ ਨੂੰ ਮਾੜਾ ਦੀਂਦਾ ਘੱਟ।
ਤਿੰਨ ਕਿ ਤੇਰੇ ਸਣੇ ਚਾਰ ਆ?
ਚਾਰ ਜੀ, ਚਾਰ ਆ।
ਚਾਰ। ਜਿਹੜੇ ਹੁਣ ਆਪਣੇ ਭੈਣ ਭਰਾ ਬਾਹਰਲੇ ਮੁਲਕਾਂ 'ਚ ਬੈਠੇ ਆ, ਦੇਸ਼ਾਂ ਵਿਦੇਸ਼ਾਂ 'ਚ, ਕੈਨੇਡਾ, ਅਮਰੀਕਾ, ਹੋਰ ਦੇਸ਼ਾਂ 'ਚ ਬੈਠੇ ਆ, ਕੀ ਤੁਸੀਂ ਮੰਗ ਕਰਦੇ ਹੋ ਉਹਨਾਂ ਤੋਂ?
ਅਸੀਂ ਉਹਨਾਂ ਤੋਂ ਆਹੀ ਮੰਗ ਕਰਦੇ ਹਾਂ ਵੀ ਬਸ ਹਨਾ ਕੀ ਕਹਿੰਦੇ ਆ ਵੀ ਸਾਡੇ ਘਰ ਦਾ ਗੁਜ਼ਾਰਾ ਗੁਜ਼ੂਰਾ ਹੋਈ ਜਾਵੇ।
ਠੀਕ ਆ। ਅੱਗੇ ਪੜ੍ਹਨਾ ਚਾਹੁੰਦੇ ਤੁਸੀਂ ਹੋਰ?
ਹਾਂਜੀ।
ਕੀ ਬਣਨਾ ਚਾਹੁੰਦੇ?
ਮੈਂ ਕੀ ਕਹਿੰਦੇ ਅਧਿਆਪਕ।
ਅਧਿਆਪਕ ਬਣਨਾ ਚਾਹੁੰਦੇ।
ਹਾਂਜੀ, ਕੀ ਨਾਮ ਆ ਬਾਪੂ ਜੀ?
ਕਿਸ਼ਨ ਬਾਬਾ ਜੀ।
ਕਿਸ਼ਨ ਬਾਬਾ, ਕਿਹੜਾ ਪਿੰਡ ਆ ਤੁਹਾਡਾ?
ਅਸੀਂ ਜੀ ਹੈ ਤਾਂ ਲਾਮੋ, ਇੱਥੇ ਧੱਲੇਕੇ ਪਹਿਲਾਂ ਕਿਰਾਏ 'ਤੇ ਰਹਿੰਦੇ ਸੀ ਜੀ। ਹੁਣ ਜਾਣੀ ਸਾਨੂੰ ਕੋਈ ਨੇ ਸਹਾਇਤਾ ਕਰਤੀ, ਜਗ੍ਹਾ ਸਾਨੂੰ ਲੈ ਕੇ ਦੇਤੀ ਜੀ, ਵੀ ਉਹ ਵੀ ਕੁੜੀਆਂ ਦੇ ਮੂੰਹ ਨੂੰ ਜੀ। ਹਾਂਜੀ।
ਇਹ ਜਿਹੜੇ ਚਾਰ ਬੱਚੇ ਆ, ਕਿਹਨਾਂ ਦੇ ਬੱਚੇ ਆ ਜੀ?
ਇਹ ਜੀ ਮੇਰੀਆਂ ਦੋਹਤੀਆਂ।
ਦੋਹਤੀਆਂ। ਤੇ ਇਹ ਬੱਚਿਆਂ ਦਾ ਮਾਂ-ਬਾਪ?
ਉਹ ਆਪਣੇ ਮਰ ਚੁੱਕੇ ਜੀ।
ਦੋਨੇ?
ਦੋਨੇ ਮਰ ਚੁੱਕੇ ਜੀ।
ਤੇ ਕਿਸ ਤਰ੍ਹਾਂ ਹੋਈ ਡੈਥ ਜੀ ਉਹਨਾਂ ਦੀ?
ਉਹਨਾਂ ਨੂੰ ਜੀ ਕੁੜੀ ਨੂੰ ਬੱਚਾ ਹੋਣ ਵਾਲਾ ਸੀਗਾ। ਅੱਛਾ। ਤੇ ਗਰੀਬਾਂ ਘਰਾਂ 'ਚ ਨਹੀਂ ਇਲਾਜ ਹੋਇਆ ਤੇ ਜ਼ਹਿਰਵਾ ਹੋ ਗਿਆ, ਮਰ ਗਈ, ਮੌਕੇ 'ਤੇ ਮੌਤ ਹੋ ਗਈ।
ਠੀਕ ਹੈ, ਤੇ ਜਿਹੜਾ ਇਹਨਾਂ ਦਾ ਡੈਡੀ ਸੀ?
ਉਹ ਤੋਂ ਬਾਅਦ ਉਹ ਨਾ, ਉਹ ਜਦੋਂ ਸਾਡੀ ਬੇਟੀ ਮਰ ਗਈ, ਨਸ਼ੇ ਕਰਨ ਲੱਗਾ ਜ਼ਿਆਦਾ, ਟੈਨਸ਼ਨ ਪੈ ਗਈ। ਅਸੀਂ ਤਾਂ ਉਹਦੇ ਕੋਲ ਜਾਂਦੇ ਨਾ, ਇਹਨਾਂ ਕੁੜੀਆਂ ਦਾ ਖਹਿੜਾ ਵੀ ਛੱਡ ਗਏ ਸੀ ਵਿਚਾਰੀਆਂ ਦਾ। ਹਾਂਜੀ। ਤੇ ਆਪਦਾ ਕਿਤੇ ਕਿਤੇ ਰਹਿੰਦੇ, ਕਿਤੇ ਕਿਤੇ ਰਹਿੰਦਾ। ਨਸ਼ੇ ਨੁਸ਼ੇ ਕਰਕੇ ਉਹ ਵੀ ਨਸ਼ੇ ਦਾ ਬਾਈ ਜੀ ਸ਼ਿਕਾਰ ਹੋ ਗਿਆ। ਉਦੋਂ ਬਾਅਦ ਮੇਰੇ ਕੋਲੇ ਰਹੀਆਂ, ਮੇਰੇ ਕੋਲ 8-9 ਸਾਲ ਤੋਂ ਪਹਿਲਾਂ ਦੀਆਂ ਹੀ ਰਹਿੰਦੀਆਂ, ਜਾਣੀ ਮੈਂ ਹੀ ਪਾਲਦਾ, ਮੈਂ ਜਾਣੀ ਮੰਗ ਮੁੰਗ ਕੇ ਗੁਜ਼ਾਰਾ ਕਰਦਾ ਵੀ ਮੈਂ ਦਿਹਾੜੀ ਦੂੜੀ ਨਹੀਂ ਕਿਤੇ ਵੀ ਜਾਂਦਾ ਗਾ। ਜੋ ਕੋਈ ਦਾਨੀ ਸੱਜਣ ਸਾਨੂੰ ਦੇ ਜਾਂਦਾ, ਜੋ ਸ਼ਰਧਾ, ਇਹਨਾਂ ਦਾ ਪੇਟ ਭਰੀ ਜਾਂਦਾ ਮੈਂ।
ਠੀਕ ਹੈ।
ਹਾਂਜੀ।
ਤੇ ਇਹ ਹੁਣ ਇਹਨਾਂ ਬੱਚਿਆਂ ਦੇ ਵਿੱਚੋਂ ਸਕੂਲ ਜਾਂਦਾ ਜੀ ਕੋਈ?
ਹਾਂਜੀ, ਦੋ ਕੁੜੀਆਂ ਜਾਂਦੀਆਂ ਜੀ।
ਠੀਕ ਹੈ।
ਇੱਕ ਕੁੜੀ ਸੱਤਵੀਂ 'ਚ ਆ ਜੀ, ਇੱਕ ਕੁੜੀ ਖਣੀ ਪੰਜਵੀਂ 'ਚ ਆ। ਇੱਕ ਕੁੜੀ ਨੂੰ ਵਿਚਾਰੀ ਗੂੰਗੀ, ਉਹ ਤੇ ਮੇਰੇ ਨਾਲ ਹੀ ਰਹਿੰਦੀ ਹੈ, ਇੱਕ ਛੋਟੀ ਆ। ਅੱਛਾ। ਤੇ ਜਾਣੀ ਸਾਡੇ ਕੋਈ ਸਾਂਭਣ ਵਾਲਾ ਘਰ 'ਚ ਰਹਿ ਨਹੀਂ ਗਿਆ ਗਾ। ਇਹਨਾਂ ਦੀ ਦੇਖਭਾਲ ਮੈਂ ਹੀ ਕਰਦਾ ਤੇ ਇੱਕ ਮੇਰਾ ਬੇਟਾ ਥੋੜ੍ਹਾ ਜਿਹਾ ਢਿੱਲਾ ਰਹਿੰਦਾ, ਉਹ ਕਰਦਾ, ਦਿਹਾੜੀ ਦੂੜੀ ਜਾਂਦਾ ਵਿਚਾਰਾ।
ਠੀਕ ਆ।
ਤੇ ਜਾਣੀ ਸਾਡੇ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ, ਬਹੁਤ ਮੁਸ਼ਕਿਲ ਨਾਲ।
ਦਾਨੀ ਸੱਜਣਾਂ ਤੋਂ ਕੀ ਅਪੀਲ ਕਰਦੇ ਹੋ ਜੀ?
ਅਸੀਂ ਆਨੇ ਜੀ, ਧੀਆਂ ਦਾ ਇੱਕ ਨਹੀਂ ਮਾਣ ਹੁੰਦੀ ਗੀ, ਤੇ ਮੈਂ ਚਾਰ ਲਈ ਫਿਰਦਾ। ਆਹੀ ਆ ਵੀ ਧੀਆਂ ਵਾਲਿਓ, ਇਹਨਾਂ ਦੀ ਝਾਕੋ ਜਿਨ੍ਹਾਂ ਦੇ ਧੀਆਂ ਚਾਰ ਚੁੱਲ੍ਹੇ 'ਤੇ ਬੈਠੀਆਂ ਮਾਂ ਚੋਰਾਂ, ਕੋਈ ਮੇਰੀ ਹੈਲਪ ਕਰੋ, ਬਸ ਆਹੀ ਮੰਗ ਆ। ਇਹਨਾਂ ਨੂੰ ਮੈਂ ਸੋਹਣੀ ਜ਼ਿੰਦਗੀ ਲੰਘਾਵਾਂ ਆਉਣ ਵਾਲੀ, ਬਸ ਆਹ ਮੰਗ ਆ ਜੀ ਮੇਰੀ, ਹੋਰ ਕੋਈ ਮੰਗ ਨਹੀਂ। ਜਿੱਥੇ ਵੀ ਭੈਣ ਭਰਾ ਦਾਨੀ ਸੱਜਣ ਰਹਿੰਦੇ ਆ ਦੇਸਾਂ ਵਿਦੇਸਾਂ 'ਚ, ਉਹਨਾਂ ਦੇ ਮਾਲਕ ਠੰਡੀਆਂ ਹਵਾਵਾਂ ਦੇਵੇ, ਲੰਮੀਆਂ ਉਮਰਾਂ ਕਰੇ। ਇਹ ਸੁੱਖ ਸ਼ਾਂਤੀ ਭਾਲਦਾ ਮੈਂ ਸਾਰੀ ਦੁਨੀਆ ਦੀ, ਮੈਂ ਕੋਈ ਨਹੀਂ ਕਿਸੇ ਨੂੰ ਮਾੜਾ ਕਹਿੰਦਾ ਗਾ। ਭਲਾ ਮੰਗਦਾ ਸਭ ਦਾ ਵੀ ਜੋ ਵੀ ਦਾਨੀ ਸੱਜਣ ਆ ਦੇਸਾਂ ਵਿਦੇਸਾਂ 'ਚ ਬੈਠੇ ਆ, ਮੇਰਾ ਭਲਾ ਕਰਨ, ਮੈਂ ਇਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਇਹਨਾਂ ਦੀ ਜ਼ਿੰਦਗੀ ਬਣਾਵਾਂ। ਜਿਵੇਂ ਹੁਣ ਲੋਕਾਂ ਦੇ ਬੱਚੇ ਆ, ਚੰਗੀਆਂ ਚੀਜ਼ਾਂ ਲੈਂਦੇ ਆ, ਇਹ ਲੈਣ ਵਿਚਾਰੀਆਂ ਕਿੱਥੇ ਤਰਸਦੀਆਂ ਬਾਜ਼ਾਰ ਜਾਣ ਨੂੰ। ਆਹ ਮੇਰੀ ਮੰਗ ਆ ਜੀ, ਕੋਈ ਸੋਹਣਾ ਇਹਨਾਂ ਨੂੰ ਘਰ ਬਣਾ ਦਿਆਂ ਮੈਂ, ਸੋਹਣੇ ਕੱਪੜੇ ਲੈ ਕੇ ਦੇਵਾਂ, ਬਸ ਆਹ ਮੇਰੀ ਮੰਗ ਆ ਵੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ, ਮੇਰੀ ਵੱਧ ਤੋਂ ਵੱਧ ਹੈਲਪ ਕਰੋ। ਇਹਨਾਂ ਦਾ ਮੈਂ ਆਉਣ ਵਾਲਾ ਟਾਈਮ ਸੋਹਣਾ ਲੰਘਾਵਾਂ ਜ਼ਿੰਦਗੀ ਇਹਨਾਂ ਦੀ, ਵੀ ਸਾਡਾ ਨਾਨਾ ਜਾਂਦਾ ਜਾਂਦਾ ਸਾਡੀ ਜ਼ਿੰਦਗੀ ਬਣਾ ਗਿਆ, ਪੜ੍ਹਾਵਾਂ ਲਿਖਾਵਾਂ, ਇਹ ਵੀ ਕਿਤੇ ਅਫਸਰ ਬਣ ਜਾਣ। ਆਹ ਮੇਰੀ ਬੇਨਤੀ ਬੱਚਿਓ।
ਤੇ ਪਿੰਡ 'ਚੋਂ ਕੋਈ ਹੋਰ ਤੁਹਾਨੂੰ ਸਹਾਇਤਾ ਮਿਲਦੀ ਹੈ ਜੀ?
ਇੱਥੇ ਤਾਂ ਕੋਈ ਮਾੜੀ ਮੋਟੀ ਕਰਦਾ ਕੋਈ, ਇੱਥੇ ਨਹੀਂ ਕੋਈ ਕਰਦਾ।
ਠੀਕ ਹੈ ਜੀ।
ਇੱਥੋਂ ਨਹੀਂ, ਪਹਿਲਾਂ ਜਿਹੜੀ ਮਾੜੀ ਮੋਟੀ ਕਰਤੀ ਕਰਤੀ, ਉਹ ਤੋਂ ਬਾਅਦ ਨਹੀਂ ਕੋਈ ਕਰਦਾ ਗਾ।
ਫਿਰ ਹੁਣ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਜੀ?
ਬਸ ਗੁਜ਼ਾਰਾ ਜੀ ਐ ਮਾੜਾ ਮੋਟਾ ਮੁੰਡਾ ਲਿਆਉਂਦਾ, ਕਿਤੇ ਮੈਂ ਮੰਗ ਮੁੰਗ ਲਿਆਉਣਾ, ਬਸ ਐਂ ਟਾਈਮ ਪਾਸ ਸਾਡਾ ਹੋਈ ਜਾਂਦਾ। ਜਣੀ ਅਸੀਂ ਹੁਣ ਕੱਲ੍ਹ ਦੇ ਯਕੀਨ ਕਰਿਓ, ਹੁਣੇ ਭੁੱਖੇ ਬੈਠੇ ਨੇ, ਦਾਲ ਹੁਣੇ ਧਰੀ ਹੈ, ਤੁਹਾਡੇ ਸਾਹਮਣੇ ਬੈਠੇ ਆ। ਇਹ ਆਂਦੀਆਂ ਨਾਨਾ ਆਟਾ, ਮੈਂ ਕਿਹਾ ਵੀ ਆਟੇ ਦਾ ਹੱਥ ਨੂੰ ਪੁੱਛਾਂਗੇ ਕਿ ਹੋਰ ਕੀ ਆ ਭਾਈ, ਤੁਹਾਡਾ ਪੇਟ ਭਰਾਂਗੇ। ਹੁਣੇ ਵਿਚਾਰੀਆਂ ਬੈਠੀਆਂ, ਬਾਕੀ ਇਹ ਕੁੜੀਆਂ ਉਹ ਵੀ ਢਿੱਲੀਆਂ, ਠੰਡ ਠੁੰਡ ਲੱਗੀ ਪਈ ਵਿਚਾਰੀਆਂ ਨੂੰ। ਆਹ ਹੀ ਆ ਸੰਗਤ ਅੱਗੇ ਮੈਂ ਅਪੀਲ ਕਰਦਾ, ਜੋ ਵੀ ਭਰਾ ਦਾਨੀ ਸੱਜਣਾ ਮੇਰੀ ਮਦਦ ਕਰੋ ਕੁੜੀਆਂ ਵੇਖ ਕੇ।